ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡਿਓ, ਸਿਹਤ ਕੁਛ ਠੀਕ ਨਹੀਂ ਹੈਗੀ ਰਾਤ ਦੀ। ਕੱਲ੍ਹ ਆ ਕੇ ਇੱਥੇ ਲੁਧਿਆਣੇ ਤੋਂ ਸਿੱਧਾ ਘਰਾਂ ਸਟਾਪ ਕੀਤਾ ਤੇ ਸੌਂ ਗਏ ਤੇ ਬਾਰਿਸ਼ ਬਹੁਤ ਜ਼ਿਆਦਾ ਸੀ। ਇੱਧਰ ਥੋੜ੍ਹੀ ਘੱਟ ਤੀ, ਸਰਹੰਦ ਮੋਰਿੰਡੇ ਵਾਲੀ ਵਧੀਆ ਦੀ, ਇੱਧਰ ਆਪਣੇ ਚੁੰਨੀ ਵੱਲ ਬਹੁਤ ਘੱਟ ਤੀ, ਸੁੱਕਾ ਹੀ ਪਿਆ ਦੇਖ ਲਓ ਸਾਰਾ ਤੁਸੀਂ। ਤੇ ਰਾਤ ਯਾਰ ਫਿਰ ਆ ਕੇ ਮੈਂ ਨੀਂਦ, ਸਿਰ ਦੁਖ ਰਿਹਾ ਸੀਗਾ, ਲੱਤਾਂ ਦੁਖਦੀਆਂ ਦੀਆਂ, ਪਤਾ ਨਹੀਂ ਤੁਰੇ ਵੀ ਨਹੀਂ ਹੈਗੇ, ਲੱਤਾਂ ਪਤਾ ਨਹੀਂ ਕਾਹਦੇ ਦੁਖਦੀਆਂ ਨੇ। ਤੇ ਆ ਕੇ ਪੈ ਗਿਆ ਮੈਂ। ਫਿਰ ਰਾਤ ਨੂੰ ਉੱਠਿਆ, ਫੋਨ ਫੋਨ ਜਿਹਾ ਵੱਜੀ ਗਿਆ ਤੇ ਕਰਕੇ ਨੀਂਦ ਖੁੱਲ੍ਹ ਗਈ। ਫਿਰ ਸਾਰੀ ਰਾਤ ਐਂ ਲੰਘ ਗਈ ਯਾਰ, ਨੀਂਦ ਨਹੀਂ ਆਈ ਹੈਗੀ। ਸਵੇਰੇ ਚਾਰ ਕੁ ਵਜੇ ਆ ਕੇ ਨੀਂਦ ਆਈ, ਫਿਰ ਸੋਇਆ। ਇੱਧਰ ਫੋਨ ਆ ਗਿਆ, ਫਿਰ ਇੱਧਰ ਆ ਗਿਆ। ਤੇ ਲੱਤਾਂ ਹੁਣ ਵੀ ਬਹੁਤ ਦੁਖਦੀਆਂ ਕਿ ਲੱਤਾਂ ਐਂ ਦੁਖ ਰਹੀਆਂ ਕਿ ਮਤਲਬ ਜਿੱਕਣ ਬਹੁਤ ਭੱਜੇ ਹੁੰਦੇ ਕਿਸੇ ਪਾਸੇ ਗਏ ਹੁੰਦੇ ਆ। ਤੇ ਪਤਾ ਨਹੀਂ ਹੁਣ ਕੀ ਪ੍ਰੋਸੈਸ। ਤੇ ਬਾਕੀ ਹੁਣ ਮੈਂ ਮਸ਼ੀਨ 'ਤੇ ਆ ਗਿਆ, ਮਸ਼ੀਨ 'ਤੇ ਕੰਮ ਜਿਹਾ ਸੀਗਾ ਥੋੜ੍ਹਾ ਜਿਹਾ, ਪੱਠੇ ਫਿਰ ਲੈ ਕੇ ਆਏ ਹੋਏ ਨੂੰ, ਮਾੜਾ ਮੋਟਾ ਜਿਹਾ ਕੰਮ ਕਰਨਾ ਇਹਦਾ ਤੇ ਕਰਕੇ ਵਿਹਲੇ। ਫਿਰ ਡੀਜ਼ਲ ਨਹੀਂ ਹੈਗਾ, ਡੀਜ਼ਲ ਮੰਗਵਾਇਆ ਹੁਣ। ਲਓ ਜੀ, ਮਸ਼ੀਨ ਕਰਤੀ ਸਟਾਰਟ ਤੇ ਉਹ ਵੀਰਾਂ ਨੂੰ ਮਿਲ ਕੇ ਆਵਾਂ ਮੈਂ, ਕਿਆ ਕਹਿੰਦੇ। ਤੇ ਖੁੱਡਾ ਪੱਟਣਾ ਮੁੰਡਾ ਬੋਰ ਵਾਲੀ ਮਸ਼ੀਨ ਵਾਸਤੇ, ਤਾਰਾਂ ਹੀ ਪੱਟੀ ਮਸ਼ੀਨ ਦੀ ਵੀ ਸਾਰੀ ਫਸਣਗੀਆਂ, ਤਾਂ ਕਰਕੇ ਜਵਾਬ ਹੀ ਦਿੱਤਾ ਹੁਣ। ਡੀਜ਼ਲ ਦਾ ਵੀ ਨਹੀਂ ਆਇਆ ਜੇ, ਡੀਜ਼ਲ ਦਾ ਕਹਿੰਦੇ ਲਿਆ ਦਿੰਦੇ ਅਸੀਂ। ਉੱਧਰ ਦਾ ਮੁੰਡਾ ਕੈਂਸਲ ਹੋ ਗਿਆ ਕੰਮ ਤੇ ਮਿਸਤਰੀ ਨੂੰ ਬੁਲਾਉਣਾ ਹੁਣ। ਇੱਕ ਤਾਂ ਇਹਦਾ ਐਡਲਰ ਟੁੱਟਿਆ ਹੋਇਆ, ਐਡਲਰ ਦਾ ਚੱਲ ਕੁਛ ਨਹੀਂ ਹੋਣਾ। ਇੱਕ ਨਾ ਯਾਰ ਬੈਟਰੀਆਂ ਇਹਦੀਆਂ ਟਰਮੀਨਲ ਖਰਾਬ ਦੇ, ਨਵੀਂ ਬੈਟਰੀ ਲੈ ਕੇ ਰੱਖੀ ਵੀ ਆ। ਤੇ ਆਹ ਦੇਖਦਾ ਮੈਂ ਹੁਣ ਟਰਮੀਨਲ ਵੀ ਲੱਗ ਗਿਆ ਬੈਟਰੀ ਨੂੰ ਤੇ ਬੈਟਰੀ ਰੱਖਦੇ ਆ ਨਵੀਂ ਇਹਦੀ ਮੰਗਵਾ ਆਹ ਇਹਦੀ ਬੈਟਰੀ ਨਵੀਂ ਘਰਾਂ ਪਹੁੰਚਾਉਂਦੇ ਆ। ਬੰਦ ਕਰ ਦਵਾਂ ਇਹਨੇ, ਮੈਂ ਸਟਾਰਟ ਹੀ ਛੱਡ ਗਿਆ। ਲੱਤਾਂ ਬਹੁਤ ਦਰਦ ਹੋ ਰਹੀਆਂ ਯਾਰ। ਤੇ ਹੁਣ ਬੈਟਰੀ ਬੋਡੀ ਕਸਵਾਇਆ ਸੀਗਾ ਤੇ ਮਿਸਤਰੀ ਆ ਗਿਆ ਦਾ। ਬਸ ਫਿਰ ਹੁਣ ਕੰਮ ਜਿਹਾ ਕੋਈ ਹੈ ਨਹੀਂ ਤਾਂ ਗੱਡੀ ਭਰਨੇ ਬਾਰੇ ਕਹਿੰਦੇ ਤੇ ਮੈਂ ਕਿਹਾ ਚੱਲ ਕਹਿਣਗੇ ਠੀਕ ਆ। ਹੁਣ ਚੱਲਿਆ ਮੈਂ ਘਰ ਨੂੰ, ਕਿਉਂਕਿ ਯਾਰ ਲੱਤਾਂ ਬੜੀਆਂ ਦੁਖਦੀਆਂ ਪਿੰਨੀਆਂ ਕੋਲ, ਪਤਾ ਨਹੀਂ ਕਿਆ ਹੋਇਆ ਵਾ। ਦਵਾਈ ਵੀ ਦੇਖਦਾ ਸ਼ਾਇਦ ਲਵਾਂ। ਤੇ ਬਾਕੀ ਹੁਣ ਘਰ ਨੂੰ ਹੀ ਚੱਲਦੇ, ਕੰਮ ਤਾਂ ਕੋਈ ਹੈ ਨਹੀਂ, ਆਰਾਮ ਜਿਹਾ ਕਰ ਲਵਾਂ ਮਾੜਾ, ਲੱਤਾਂ ਜਿਹਾ ਆਰਾਮ ਆ ਜਾਵੇ, ਕਿਉਂਕਿ ਜੇ ਰਾਤ ਲਾਉਣੀ ਪਈ ਫਿਰ ਰਾਤ ਨੂੰ ਜ਼ਿਆਦਾ ਤੰਗ ਹੋਊਗਾ। ਹੋਰ ਤਾਂ ਕੋਈ ਕੰਮ ਨਹੀਂ ਹੈਗਾ, ਹੁਣ ਚੱਲ ਆਰਾਮ ਕਰ। ਹੁਣ ਚੁੰਨੀ ਆਇਆ ਸੀਗਾ ਬਾਈ, ਉਹਨਾਂ ਦਾ ਫੋਨ ਆਇਆ, ਕਹਿੰਦੇ ਗੱਡੀ ਭਰ ਲਿਆ। ਤੇ ਅੱਜ ਨਾ ਇਹ ਸਰੀਰ 'ਚ ਐਨਰਜੀ ਨਹੀਂ ਜਿੰਦੀ ਹੈ ਕਿ ਮਤਲਬ ਸ਼ੇਕ ਘਰਾਂ ਬਣਾ ਕੇ ਪੀ ਲਵਾਂ ਬਸ। ਫਿਰ ਇੱਕ ਥੋੜ੍ਹਾ ਜਲਦੀ ਜੀ ਇਹਦਾ ਹੁਣ ਆ ਗਿਆ, ਮੈਂ ਕਿਹਾ ਅੱਜ ਉਰੀ ਪੀ ਕੇ ਚੱਲਦੇ ਆ ਬਾਹਰ ਦਾ। ਲਓ ਜੀ ਮੁੰਡੇ, ਪਹੁੰਚ ਗਏ ਆ ਡੱਕ ਦੇ ਵਿੱਚ ਤੇ ਬਾਕੀ ਆ ਗਏ ਆ, ਦੇਖਦੇ ਆ ਕੀ ਮਾਹੌਲ ਚਾਲ ਆ ਇੱਥੇ ਦਾ, ਕੀ ਤੋਂ ਭਰਾਉਂਦੇ ਆ। ਮਿੱਟੀ ਦੇ ਹਿਸਾਬ ਨਾਲ ਭਰਾਉਂਦੇ ਆ। ਇੱਧਰ ਤਾਂ ਸਾਰੀ ਗਿੱਲਮ ਗਿੱਲੀ ਜੀ ਆ ਨਾ ਗਿੱਲੀ ਆ। ਉੱਪਰ ਦੇਖ ਜਿਹੜੀ ਬਾਗੜ ਪੱਟ ਹੋਈ ਆ। ਤੇ ਬਾਕੀ ਸਾਰੇ ਬੈਠੇ ਆ, ਮਸ਼ੀਨਾਂ 'ਚ ਤਿੰਨ ਚਾਰ ਚੱਲ ਰਹੀਆਂ, ਇੱਕ ਥੱਲੇ ਚੱਲ ਰਹੀ ਆ, ਉਹ ਡੰਪ ਕਰਦੀ ਹੋਊਗੀ ਵੱਧ ਤੋਂ ਵੱਧ। ਤੇ ਖਾਸਾ ਚੱਕ ਹੋ ਗਿਆ।
ਲਓ ਜੀ ਮੁੰਡਿਓ, ਦੂਜਾ ਚੱਕਰ, ਸੌਰੀ, ਪਹਿਲਾ ਚੱਕਰ ਖਾਲੀ ਕਰਕੇ ਦੂਜਾ ਭਰਨ ਆ ਗਿਆ, ਤੇ ਕਿਉਂਕਿ ਪਹਿਲਾਂ ਥੋੜਾ ਜਿਹਾ ਜਲਦੀ ਆਰਡਰ ਦੇਣਾ ਸੀਗਾ ਤੇ ਉਸ ਤੋਂ ਵੀ ਭਰ ਕੇ ਜਲਦੀ ਜਲਦੀ ਨਿਕਲ ਗਏ। ਤੇ ਉਹ ਖਾਲੀ ਕਰਕੇ ਸੱਤ ਵੱਜ ਗਏ। ਸੱਤ ਵਜੇ ਫਿਰ ਫੋਨ ਆ ਗਿਆ, ਕਹਿੰਦੇ ਇੱਕ ਚੱਕਰ ਹੋਰ ਦੇਣਾ ਉਹਨਾਂ ਨੂੰ। ਤੇ ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਦੋ ਦੇਣੇ ਆ, ਤੇ ਤਾਂ ਕਰਕੇ ਇੱਕ ਹੁਣ ਭਰਨ ਆ ਗਿਆ। ਤੇ ਕਾਫੀ ਟਾਈਮ ਹੋ ਗਿਆ ਉਰੇ ਆਇਆਂ ਨੂੰ ਵੀ, ਅੱਧਾ ਘੰਟਾ ਹੋ ਗਿਆ ਹੋਣਾ। ਇਹ ਮਸ਼ੀਨਾਂ ਉਰੇ, ਹਾਂ, ਸਾਢੇ ਅੱਠ ਵਜੇ ਆਏ ਹੋਏ। ਇਹ ਮਸ਼ੀਨਾਂ ਨਾ ਥੱਲੇ ਆ ਕੇ ਆਪਣਾ ਰੇਤਾ ਕੱਢ ਕੇ ਦੂਜੀਆਂ ਗੱਡੀਆਂ 'ਚ ਭਰਤੀ ਸੀਗੀ, ਤੇ ਬਾਅਦ ਸਪੈਸ਼ਲ ਬੁਲਾਈ ਆ ਉੱਪਰ। ਹੁਣ ਮਿੱਟੀ ਦੀ ਆਪਣੀ ਗੱਡੀ ਭਰਨ ਲੱਗੀ ਆ, ਤੇ ਤਾਂ ਕਰਕੇ ਹੁਣ ਭਰ ਕੇ, ਕਿਉਂਕਿ ਇੱਕ ਆਰਡਰ ਰਹਿ ਗਿਆ, ਨਹੀਂ ਉੱਪਰ ਖੜਨਾ ਪੈਣਾ ਤਾਂ ਖਾਸਾ ਟਾਈਮ, ਦਸ ਪੰਦਰਾਂ ਗੱਡੀਆਂ ਖੜੀਆਂ, ਤੇ ਸਪੈਸ਼ਲ ਬੁਲਾਈ ਆ ਹੁਣ। ਤੇ ਕਹਿੰਦੇ ਚਲ ਭਰ ਦਿੰਦੇ ਆ ਮੈਂ, ਤੇ ਕਿਉਂਕਿ ਇੱਕ ਹੀ ਗੱਡੀ ਆ, ਹੁਣ ਇੱਕ ਗੱਡੀ ਵਾਸਤੇ ਤਾਂ ਆਉਣਾ ਪੈਣਾ ਆ। ਤੇ ਹੁਣ ਭਰ ਲਿਆ ਵੀਰ, ਤੇ ਭਰਵਾ ਲਈਏ ਜਲਦੀ ਜਲਦੀ। ਓਹੋ, ਮਿੱਟੀ ਵਾਲੀ ਆ ਰਹੀ ਹੈ। ਲਓ ਜੀ ਮੁੰਡਿਓ, ਪਹੁੰਚ ਗਏ ਆ ਫੇਰ ਜਿੱਥੇ ਖਾਲੀ ਕਰਕੇ ਗਏ ਤੇ ਤੇ ਪਹਿਲਾਂ ਤਾਂ ਛੇਤੀ ਛੇਤੀ ਖਾਲੀ ਕਰਕੇ ਮੁੜ ਗਏ, ਤੇ ਹੁਣ ਦਿਖਾਉਂਦੇ ਆ ਡੀਪਲੀ। ਤੇ ਬਾਕੀ ਕਾਫੀ ਟਾਈਮ ਹੋ ਗਿਆ, ਦਸ ਦੇ ਕਰੀਬ ਟਾਈਮ ਹੋ ਗਿਆ, ਸਾਢੇ ਦਸ ਹੀ ਹੋ ਗਏ ਹੁਣ। ਉੱਥੇ ਭਰਨੇ ਨੂੰ ਟਾਈਮ ਲੱਗ ਗਿਆ, ਫਿਰ ਆਉਣੇ ਨੂੰ ਟਾਈਮ ਲੱਗ ਗਿਆ, ਤੇ ਬਸ ਪਹੁੰਚ ਗਏ ਆ ਹੁਣ। ਲਓ ਜੀ ਮੁੰਡੇ, ਪੰਪ ਤੇ ਲਾਤੀ ਆ ਗੱਡੀ ਤੇ ਮੋਟਰਸਾਈਕਲ ਚੱਕ ਲਿਆ। ਹਰਮਨ ਵੀ ਲੰਘ ਗਿਆ, ਮੈਂ ਵੀ ਚੱਲਾਂ ਹੁਣ ਘਰ ਨੂੰ। ਤੇ ਬਾਏ ਲਾ, ਬਾਏ, ਟਾਟਾ। ਤੇ ਨਾਮ ਕੀ ਦੱਸਿਆ ਤੇ ਵੀਰ ਨੇ ਮੈਨੂੰ? ਭੱਠਲ, ਕੁਝ ਏਦਾਂ ਨਾਂ ਦੱਸਿਆ ਤਾ। ਕਹਿੰਦਾ ਬਾਈ ਚਿੱਟੀ ਜਿਹਾ ਨਾਮ ਭੱਠਲ ਰੱਖ ਲੈ। ਮੇਰੇ ਤਾਂ ਕੋਈ ਗਿਆਨ ਚ ਹੀ ਆਇਆ। ਚਲੋ ਭੱਠਲ ਕਹਿ ਲਿਆ ਕਰਾਂਗੇ, ਬਾਈ ਜੀ ਨੇ ਕਿਹਾ ਹੁਣ ਕਹਿ ਲਿਆ ਕਰਾਂਗੇ। ਬਾਰਾਂ ਵੱਜ ਗਏ ਆ, ਚੱਲੀਏ ਘਰ ਨੂੰ। ਤੇ ਮੁੰਡਿਓ, ਰਾਤ ਦੇ ਬਾਰਾਂ ਵੱਜ ਗਏ ਆ। ਉਹ ਉਰੇ ਦਾ ਟਾਈਮ ਹੀ ਨਹੀਂ ਦਿਖਦਾ, ਮੈਂ ਤਾਂ ਭੁਲੇਖੇ 'ਚ ਮੈਂ ਕਿਤੇ ਟਾਈਮ ਦਿਖੂਗਾ। ਤੇ ਰਾਤ ਦੇ ਬਾਰਾਂ ਵੱਜ ਗਏ। ਗੱਲ ਐ ਆ, ਰਾਤ ਦੇ ਬਾਰਾਂ ਵਜੇ ਹੁਣ ਉਹਨਾਂ ਦਾ ਮੈਨੂੰ ਜਿਹੜੇ ਓਨਰ ਸੀਗੇ ਮਸ਼ੀਨ ਦਾ, ਤੁਸੀਂ ਦੇਖਿਆ ਹੀ ਆ ਪਿਛਲੇ ਵਲੌਗ 'ਚ ਕਿ ਮਤਲਬ ਉਹ ਵੀਰ ਸ਼ਾਇਦ ਤੁਸੀਂ ਡੀਪਲੀ ਨਹੀਂ ਦੇਖੇ ਹੋਣੇ, ਸ਼ਾਇਦ ਮੈਂ ਦਿਖਾਏ ਵੀ ਨਹੀਂ ਹੋਣੇ, ਕਿਉਂਕਿ ਮੈਂ ਉਹਨਾਂ ਦਾ ਫਰੰਟ ਵੱਲ ਕੈਮਰਾ ਕਰਿਆ ਹੀ ਨਹੀਂ। ਤੇ ਮਤਲਬ ਕਿ ਬੰਦੇ ਵਧੀਆ ਸੀਗੇ ਉਹ, ਆਪਣਾ ਚਲੋ ਪਰਸਨਲ ਐਕਸਪੀਰੀਅੰਸ ਸ਼ੇਅਰ ਕਰ ਰਿਹਾ ਮੈਂ। ਤੇ ਉਹਨਾਂ ਨੂੰ ਯਾਰ ਨਵੀਂ ਮਸ਼ੀਨ ਤੇ ਚਾਹੀਦਾ ਆ ਆਪਰੇਟਰ ਵਧੀਆ ਜਿਹਾ, ਘੈਂਟ ਜਿਹਾ ਮੁੰਡਾ, ਕੰਮਕਾਰ ਵਾਲਾ ਹੋਵੇ। ਤੇ ਯਾਰ ਮੇਰੀ ਜਾਨ ਖਾਧੀ ਪਈ ਆ ਬਾਈ ਨੇ, ਕਹਿੰਦਾ ਜਾਂ ਤਾਂ ਤੂੰ ਆ ਜਾ, ਬੰਦਾ ਦੇ ਕੋਈ। ਪਤਾ ਨਹੀਂ ਉਹਨਾਂ ਨੂੰ ਕਿਆ ਮੇਰਾ ਕੰਮ ਪਸੰਦ ਆਇਆ, ਕਹਿੰਦੇ ਤੂੰ। ਗੱਡੀ ਆ ਰਹੀ ਹੈ ਅੱਗੇ ਕਿਤੇ, ਤੁਹਾਨੂੰ ਪਤਾ ਮੇਰੀ ਅੱਖਾਂ 'ਚ ਲਾਈਟ ਲੁੱਟ ਪੈ ਗਿਆ, ਅਗਲਾ ਵਿੱਚੇ ਨਾ ਮਾਰੇ, ਲੰਘ ਜਾਣ ਦੋ ਇਹਨੂੰ ਵਿਚਾਰੇ ਨੂੰ।
ਤੇ ਉਸ ਹਿਸਾਬ ਦਾ ਸਿਸਟਮ ਫਿਰ ਮੈਂ ਕਿਹਾ ਯਾਰ ਮੇਰਾ ਐਡਜਸਟਮੈਂਟ ਨਹੀਂ ਲੋਟ ਆਉਂਦੀ ਹੈਗੀ। ਤੇ ਮੈਂ ਕਿਹਾ ਯਾਰ ਮੈਂ ਕੰਮ ਕੁਛ ਹੋਰ ਹਿਸਾਬ ਦਾ ਕਿ ਮੇਰੇ ਨਾਲ ਤੁਹਾਡੇ ਨਾਲ ਨਹੀਂ ਕਿੱਤਾ ਰਲਦਾ ਹੈਗਾ। ਤੇ ਤਾਂ ਕਰਕੇ ਮੈਨੂੰ ਕਹਿ ਰਹੇ ਆ ਕਿ ਆਪਰੇਟਰ ਦੇ ਅੱਜ ਸਵੇਰ ਦਾ ਫੋਨ 'ਤੇ ਫੋਨ ਆਇਆ ਹੋਇਆ, ਤੇ ਬਸ ਯਾਰ ਫੋਨ 'ਤੇ ਫੋਨ ਆਪਰੇਟਰਾਂ ਨੂੰ ਕਰ ਰਿਹਾ ਮੈਂ, ਕੋਈ ਨਹੀਂ ਮਿਲਿਆ ਹੈਗਾ ਅਜੇ। ਕੋਈ ਕੱਲ੍ਹ ਦਾ ਕਹਿ ਰਿਹਾ ਟਾਈਮ, ਪਰਸੋਂ ਦਾ ਦੇ ਰਿਹਾ, ਕੋਈ ਐਤਵਾਰ ਦਾ ਦੇ ਰਿਹਾ। ਅੱਜ ਸ਼ੁੱਕਰਵਾਰ ਹੋ ਗਿਆ, ਪਰ ਹੁਣ ਇੱਕ ਵੱਜ ਗਿਆ, ਬਾਰਾਂ ਵੱਜ ਗਏ, ਸੌਰੀ ਅੱਜ ਸ਼ਨੀਵਾਰ ਹੋ ਗਿਆ, ਦਿਨ ਬਦਲ ਗਿਆ ਯਾਰ, ਦਸ ਕੁ ਮਿੰਟ ਪਹਿਲਾਂ ਦਿਨ ਬਦਲ ਗਿਆ। ਤੇ ਤਾਂ ਕਰਕੇ ਕੋਈ ਬੰਦਾ ਯਾਰ ਹੋਵੇ ਤਾਂ ਮੇਰੇ ਕੋਲ ਡੀ ਐਮ 'ਚ ਕੋਈ ਆਪਾਂ ਸਿੱਧਾ ਡੀ ਐਮ 'ਚ ਮੈਸੇਜ ਕਰੇ ਮੈਨੂੰ ਮੇਰੇ ਇੰਸਟਾਗ੍ਰਾਮ I D 'ਤੇ Mandeep Jcb vlogs. ਤੇ ਕੋਈ ਵੀ ਮਤਲਬ ਜਿੱਦਾਂ ਵੀ ਹੋਇਆ ਆਪਾਂ ਐਡਜਸਟਮੈਂਟ ਕਰਾਵਾਂਗੇ ਉੱਥੇ ਉਹਨਾਂ ਨਾਲ, ਕਿਉਂਕਿ ਨਵੀਂ ਮਸ਼ੀਨ ਆ ਯਾਰ, ਤੁਸੀਂ ਦੇਖ ਲਈ ਵਲੌਗ 'ਚ। ਤੇ ਬਾਕੀ ਚੱਲੀ ਵੀ ਕੁਛ ਨਹੀਂ ਹੈਗੀ, ਜਿੰਨੀ ਵੀ ਚੱਲੀ ਮੈਂ ਹੀ ਚਲਾਈ, ਬਾਕੀ ਬਾਈ ਨੇ ਚਲਾਈ ਆਪ ਕੋਲ ਆਪਰੇਟਰ ਕੋਈ ਨਹੀਂ ਆਇਆ ਹੈਗਾ। ਜ਼ੀਰੋ ਮੀਟਰ ਆ, ਨਵੇਂ ਆਪਰੇਟਰ ਲਈ ਜ਼ੀਰੋ ਮੀਟਰ ਮਸ਼ੀਨ ਆ। ਤੇ ਮਤਲਬ ਕਿ ਏਸੀ ਮਸ਼ੀਨ ਆ ਯਾਰ, ਫੈਸਿਲਿਟੀ ਤਾਂ ਤੁਹਾਨੂੰ ਪਤਾ ਸਾਰੀ ਦੇਤੀ ਅਗਲੇ ਨੇ ਹੁਣ। ਬਾਕੀ ਊਂ ਵੀ ਬੰਦਾ ਬਹੁਤ ਵਧੀਆ ਘੈਂਟ ਆ। ਤੇ ਬਾਕੀ ਤੁਸੀਂ ਕੋਈ ਵੀਰ ਹੋਵੇ ਚਾਹਵਾਨ ਜਾਣੇ ਦਾ ਤਾਂ ਮੈਨੂੰ ਡੀ ਐਮ ਕਰੋ, ਠੀਕ ਆ। ਤੇ ਬਾਕੀ ਹੁਣ ਹਨੇਰਾ ਹੋ ਗਿਆ, ਜਾ ਕੇ ਘਰਾਂ ਹੀ ਗੱਲ ਕਰਾਂ, ਕਿਉਂਕਿ ਯਾਰ ਹੁਣ ਮੈਂ ਨਾ ਤਾਂ ਕੁਛ ਐਡਿਟ ਕਰਨਾ ਨਾ ਮੈਂ ਕਰਨਾ, ਬਸ ਐਂ ਰੋਟੀ ਮਿਲ ਜਾਵੇ ਹੁਣ, ਰੋਟੀ ਖਾ ਕੇ ਸੌਂ ਜਾਣਾ, ਕਿਉਂਕਿ ਸਾਰੇ ਸੌਂ ਗਏ ਹੋਣੇ ਘਰ ਦੇ, ਹੁਣ ਫਿਰ ਠਾਲਣਾ ਪੈਣਾ ਉਹਨਾਂ ਨੂੰ ਜਾ ਕੇ, ਤਾਂ ਕਰਕੇ। ਲਓ ਜੀ ਮੁੰਡੇ ਤਿਆਰ ਤਿਉਰ ਹੋ ਗਏ ਆ। ਤੇ ਬਾਕੀ ਰਾਤ ਬਾਰਾਂ ਇੱਕ ਵਜੇ ਆ ਕੇ ਪੈ ਗਏ ਸੀਗੇ, ਤੇ ਹੁਣ ਉੱਠ ਗਏ ਦਸ ਵਜੇ, ਤੇ ਹੁਣ ਗੱਡੀ ਭਰਨ ਜਾ ਰਹੇ ਆ। ਇੱਕ ਚੱਕਰ ਰਹਿ ਗਿਆ ਸੀਗਾ ਬਾਈਆਂ ਨੂੰ ਦੇਣਾ ਵਿੱਚ ਰਾਤ ਦੇ ਆ। ਤੇ ਅੱਜ ਹਰਮਨ ਤਾਂ ਆਉਂਦਾ ਨੀ, ਹਰਮਨ ਨੇ ਏਜੰਟ ਨੂੰ ਮਿਲਣ ਜਾਣਾ, ਕੋਈ ਕੰਮ ਹੋਣਾ ਉਹਦੇ ਤੱਕ, ਕੋਈ ਮਤਲਬ ਉਹ ਵੀ ਬਾਹਰ ਦੀ ਫਾਈਲ ਫੂਲ ਲਾਉਂਦਾ, ਤੇ ਉਹਦੇ ਕਰਕੇ ਉਹਨੇ ਉਸ ਪਰਪਸ ਤੇ ਜਾਣਾ। ਤੇ ਅੱਜ ਮੈਂ ਇਕੱਲਾ ਹੀ ਆ, ਅੱਜ ਇਕੱਲਾ ਹੀ ਕਰਦੇ ਇੰਜੋਇਮੈਂਟ। ਪੰਪ ਤੇ ਗਏ ਆ ਪਹੁੰਚ, ਤੇ ਦੇਖ ਸਕਦੇ ਹੋ ਅੱਜ ਨਿਖਰੀ ਫਿਰਦੀ ਹੈ ਘੱਟ ਮਾੜਾ ਐ ਨਾ ਨਹੀਂ ਆ ਜਾਂ ਠੰਡੇ ਠੰਡੇ ਕੂਲਰ ਲੱਗਿਆ ਵਾ ਸਰਾਣੇ ਇਹਦੇ, ਬਰਫ ਪਾਈ ਵੀ ਆ ਵਿੱਚ ਸਾਰੀ ਪਾਣੀ। ਹਾਂ ਜਵਾਕ ਸਾਰੇ ਬੜੇ ਹੋ ਗਏ। ਆਜੋ ਚੀਜੀ ਤਾਂ ਇਹਨੂੰ ਮੈਂ ਖਵਾਤੀ ਆ। ਈ ਆਜੋ ਆਜੋ, ਦੰਦੀਆਂ ਵੱਢਣ ਲੱਗ ਗਏ ਹੈਂ। ਬੜੇ ਹੋ ਗਏ ਤੁਸੀਂ ਹੁਣ, ਬੜੇ ਹੋ ਗਏ ਤੁਸੀਂ ਹੁਣ। ਉਹ ਘੈਂਟ ਆ ਓਏ, ਲੈ ਤੈਨੂੰ ਤਾਂ ਕੁਛ ਕਿਹਾ ਨਹੀਂ ਮੈਂ। ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ ਡਰ ਗਿਆ। ਆ ਜਾ ਉਹ ਆ ਜਾ ਉਹ ਆ ਜਾ ਉਹ ਆ ਜਾ ਆ ਜਾ। ਡਰਦੇ ਕਾਹਤੇ ਆ ਤੁਸੀਂ? ਉਹ ਕਿਤੇ ਨਹੀਂ ਖਾਂਦਾ ਤੈਨੂੰ ਮੈਂ ਕੁਛ। ਕੁੱਟ ਫੜ ਕੇ ਇਹਨੂੰ ਕੁੱਟ। ਹੋ ਗਿਆ ਠੀਕ ਆ? ਹਾਂ ਚੱਲ ਚੱਲ ਬਸ।
ਗੱਡੀ ਗੁੱਡੀ ਕਰ ਲਿਆ ਸਟਾਰਟ ਤੇ ਬਸ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਪਾਣੀ ਪੂਣੀ ਮਾੜਾ ਮੋਟਾ ਮਾਰ ਲਿਆ ਕਿ ਸਾਫ ਆ। ਇਹ ਕਿਆ ਕਾਹਦੇ ਦਾਗ ਜਿਹਾ ਉੱਤਰਦਾ ਹੀ ਨਹੀਂ ਹੈਗਾ। ਸ਼ੀਸ਼ਾ ਪਿਆ ਯਾਰ ਬਦਲਣਾ, ਆਪਣਾ ਪੇਚਕਸ ਨਹੀਂ ਹੈਗਾ, ਦੂਜੀ ਗੱਡੀ 'ਚ ਰਹਿ ਗਿਆ। ਤੇ ਬਾਕੀ ਹੁਣ ਚੱਲੀਏ ਯਾਰ, ਹਨੇਰਾ ਖਾ ਹਨੇਰਾ ਨਹੀਂ, ਸੌਰੀ, ਲੇਟ ਖਾਸੇ ਹੋ ਗਿਆ। ਜੀ ਮੁੰਡੇ ਪਹੁੰਚ ਗਏ ਆ ਟੱਕ ਜਾ ਤੇ ਦੇਖ ਲਓ ਦਵਾਂਦਾਰ ਅੱਜ ਦੋ ਹੀ ਮਸ਼ੀਨਾਂ ਚੱਲਦੀਆਂ, ਦੋ ਉੱਪਰ ਗਈਆਂ ਹੋਈਆਂ, ਇੱਕ 'ਚ ਡੀਜ਼ਲ ਪੈ ਰਿਹਾ, ਇੱਕ ਪਤਾ ਨਹੀਂ ਕਿਆ ਕਰਦੀ ਆ। ਦੋ ਸੌ ਵੀਹ, ਦੋ ਸੌ ਵੀਹ, ਸਾਰੀਆਂ ਦੋ ਸੌ ਵੀਹ ਆ ਇਹਨਾਂ ਕੋਲ। ਰੇਤੇ ਦੀਆਂ ਕਿੰਨੀਆਂ ਗੱਡੀਆਂ ਨਿਕਲ ਆਈਆਂ?
ਹੈਂ?
ਰੇਤੇ ਦੀਆਂ ਕਿੰਨੀਆਂ ਕੁ ਆ ਗਈਆਂ ਥੱਲੇ ਤੋਂ?
ਪਤਾ ਨਹੀਂ ਬਈ, ਰਾਤ ਵਾਲੇ ਜਾਣੇ।
ਅੱਛਾ, ਹੋਰ ਤਾਂ ਹੈਗਾ ਥੱਲੇ ਕਿ ਨਹੀਂ?
ਕਿਆ?
ਰੇਤਾ ਔਖਾ ਹੀ ਆ, ਸਫਾਈ ਬਹੁਤ ਕਰਨੀ ਪੈਂਦੀ ਹੈ ਨਾ। ਹੁਣ ਮਾੜੀ ਜਿਹੀ ਉੱਪਰੋਂ ਪਾ ਦੇ। ਇੱਕ ਆਰਡਰ ਰਹਿੰਦਾ ਬਸ ਦੇਣਾ। ਉਦੋਂ ਰਾਤ ਵਾਲੀ ਯਾਰ ਬਾਹਲੀ ਗਿੱਲੀ ਹੋ ਗਈ ਯਾਰ, ਉਹਦੇ ਪਿੱਛੇ ਬੋਲਦਾ, ਕਹਿੰਦਾ ਯਾਰ ਫਿਰ ਉਹ ਤਾਂ ਹੁਣ ਸਾਡੇ ਕੰਮ ਦੀ ਆਉਣੀ ਨਹੀਂ, ਉਹਦੇ ਕਰਕੇ ਇੱਕ ਆਰਡਰ ਹੋਰ ਦੇ ਜਾ। ਮੈਂ ਕਿਹਾ ਚਲੋ ਹੁਣ ਸੁੱਕੀ ਜਿਹੀ ਲਿਆਉਂਦੇ ਆ। ਲਓ ਜੀ ਮੁੰਡੇ, ਗੱਡੀ ਗਈ ਆ ਭਰ ਤੇ ਬਸ ਚੱਲੀਏ ਹੁਣ, ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਰਸਤਾ ਗੰਦਾ ਹੀ ਆ ਹੁਣ ਅੱਗੇ। ਬਾਰਿਸ਼ ਦਾ ਮੌਸਮ ਹੋਇਆ ਵਾ, ਜੇ ਪੈ ਜਾਵੇ ਤਾਂ ਨਜ਼ਾਰੇ ਨਜ਼ਾਰੇ ਆ ਜਾਣ। ਲਓ ਜੀ ਮੁੰਡਿਓ, ਬਸ ਯਾਰ ਦਿਮਾਗ ਬੰਦੇ ਦਾ ਜਿੱਧਰ ਉਲਝਿਆ ਰਹਿੰਦਾ ਨਾ ਉੱਧਰ ਹੀ ਰਹਿੰਦਾ। ਤੇ ਬੰਦੇ ਹੋਰ ਜਿੰਨੀਆਂ ਬੰਦਾ ਨਾ ਯਾਰ ਕੰਮ ਕੀ ਘੱਟ ਸੁਲ ਛੇਤੀ ਹੋ ਜਾਵੇ, ਉਨਾ ਬੰਦਾ ਥੋੜ੍ਹਾ ਜ਼ਿਆਦਾ ਫਸਦਾ ਕੰਮ 'ਚ। ਹੁਣ ਇਹ ਪਿੰਡ ਅਬਰਾਮਾ ਪਿੰਡ ਆ ਮਾਨਕਪੁਰ ਦੇ ਨਾਲ ਆ, ਦੇਖ ਲਓ। ਤੇ ਇਹ ਪਿੰਡ 'ਚ ਨਾ ਗੱਡੀ ਉੱਧਰ ਨੂੰ ਇੱਧਰ ਨੂੰ ਹੀ ਰੋਡ ਆ ਇੱਕ ਲੰਘਦੀ ਆ, ਤੇ ਉਹ ਫਿਰ ਕੀ ਮਤਲਬ ਆਪਣਾ ਰਸਤਾ ਪੱਟਿਆ ਉਹਦਾ ਪਿੰਡ ਦੀ ਫਿਰਨੀ ਦਾ, ਜਿੱਧਰ ਨੂੰ ਗੱਡੀਆਂ ਲੰਘਦੀਆਂ। ਫਿਰ ਮੈਂ ਘੁਮਾ ਦੂਈ ਫਿਰਨੀ, ਉੱਧਰ ਨੂੰ ਗੱਡੀ ਲੰਘਣ ਦੀ ਕੋਈ ਜਗ੍ਹਾ ਨਹੀਂ ਸੀ। ਫਿਰ ਕਿਆ ਕਰਨਾ ਤਾਂ ਯਾਰ, ਉਹਨਾਂ ਨੇ ਖੇਤਾਂ 'ਚ ਨੂੰ ਪਾ ਲਈ। ਫਿਰ ਆਹ ਪੀ ਤੋਂ ਆਹ ਪੀ ਆ ਰੋਡ ਆ ਗਿਆ ਤਾਂ ਵਾਹ। ਫਿਰ ਗਾਂ ਹੁਣ ਅੱਗੇ ਜਾ ਕੇ ਦਿਖਾਉਂਦੇ ਬਣਿਆ ਤਾਂ ਬਣਿਆ ਗਿਆ। ਲੈ ਦੇਖ ਲਓ ਕੀ ਬਣਿਆ। ਉਰੇ ਨੂੰ ਗੱਡੀ ਕੱਢਦਾ ਤਾਂ ਵਿਚਾਰੀ ਨਿਕਲ ਗਈ ਸੀ, ਉਹ ਉੱਪਰ ਜਾ ਕੇ ਮੋਸ਼ਨ ਤੋੜ ਗਈ, ਬੈਕ ਕਰੀ, ਬੈਕ ਕਰਕੇ ਫੇਰ ਪੱਟੀ, ਜਵਾਬ ਦੇ ਗਈ ਵਿਚਾਰੀ ਲਾਡੋ। ਫਿਰ ਉਹ ਤੋਂ ਬਾਅਦ ਧੱਕਾ ਸਾਫ ਸਫਾਈਆ ਕਰਕੇ ਕਈਆਂ ਨਾਲ ਵੀ ਜ਼ੋਰ ਲਵਾਇਆ, ਬਣੀ ਨਹੀਂ ਗੱਲ। ਤੇ ਹੁਣ ਸੱਦੀ ਵੀ ਆ ਮਸ਼ੀਨ, ਬਸ ਆ ਗਈ ਮਸ਼ੀਨ ਵੀ ਆ। ਤੇ ਦੇਖ ਲਓ ਕੰਡੀਸ਼ਨ। ਹੂੰ ਹੂੰ ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ, ਗੱਡੀ ਫਸੀ ਆ। ਬਾਈ ਨਹੀਂ ਬੜੀ ਗੌਰ ਨਾਲ ਦੇਖ ਰਹੇ ਤੇ ਐ ਨਹੀਂ ਪਤਾ ਪੈਲੀ ਕਿਹਦੀ ਹੈ, ਕੁਛ ਨਹੀਂ ਪਤਾ। ਜੋ ਹੋ ਗਿਆ ਸੋ ਹੋ ਗਿਆ, ਹੁਣ ਕੁਛ ਨਹੀਂ ਕਰ ਸਕਦੇ। ਮਸ਼ੀਨ ਆ ਰਹੀ ਆ ਹੁਣ, ਮਸ਼ੀਨ ਬੁਲਾਈ ਆ, ਗੱਡੀ ਫਸੀ ਵੀ ਆ। ਡੇਢ ਦੋ ਵਜੇ, ਤਿੰਨ ਸਾਢੇ ਚਾਰ ਦਾ ਟਾਈਮ ਹੋ ਗਿਆ, ਦੋ ਘੰਟੇ ਹੋ ਗਏ। ਘੰਟਾ ਤਾਂ ਪਹਿਲਾਂ ਮੈਂ ਹੁੰਜਲੀ ਗਿਆ ਔਰ ਕਹੀ ਚਲਾ ਚਲਾ ਕੇ। ਕਿਆ ਕਰੇ ਬੰਦਾ ਇਹ ਜਿਹੇ ਟਾਈਮ 'ਚ। ਮੈਨੂੰ ਐ ਤਾਂ ਮੈਂ ਕਿਹਾ ਯਾਰ ਮੈਂ ਚੱਕਰ ਖਾਲੀ ਕਰਕੇ ਨਾ, ਖਾਲੀ ਇੱਕ ਚੱਕਰ ਲਾਉਣਾ ਤਾਂ ਕਿ ਲਾ ਕੇ ਚੱਲ ਮੈਂ ਫ੍ਰੀ ਹੋ ਗਿਆ, ਮੈਂ ਥੋੜ੍ਹਾ ਬਹੁਤਾ ਕੰਮ ਜਿਹਾ ਦੇਖਣਾ ਤਾਂ ਮੈਂ ਉਹ ਦੇਖ ਲੂੰਗਾ। ਮੈਨੂੰ ਕਿਆ ਪਤਾ ਕਿ ਸਾਰੀ ਦਿਹਾੜੀ ਅੱਜ ਉਰੀ ਫੁੱਟਣੀ ਆ। ਹੋਰ ਯਾਰ ਇਹ ਤਾਂ ਹੁਣ ਮਾੜੀ ਜਿਹੀ ਹਵਾ ਚੱਲੀ ਆ, ਨਹੀਂ ਤਾਂ ਗਰਮੀ ਗਰਮੀ ਹੋ ਗਿਆ ਮੈਂ ਤਾਂ, ਬੁਰੇ ਹਾਲ ਬੰਕੇ ਦਿਹਾੜੇ। ਗਰਮੀ 'ਚ ਤਾਂ ਕੰਮ ਵੀ ਨਹੀਂ ਕਰ ਹੁੰਦਾ, ਕਹੀ ਚਲਾਉਣੀ ਔਖੀ ਹੋ ਗਈ ਜੀ। ਬਾਹਲੇ ਔਖਾ, ਗਿੱਲਾ ਪਿਆ ਤਾਂ ਬਾਹਾਂ ਨੇ ਜਵਾਬ ਦਿੱਤਾ, ਇੰਨਾ ਗਿੱਲਾ ਦਾ। ਤੇ ਦੇਖੋ ਬਾਕੀ ਨਿਕਲ ਆਏ, ਬਾਬਾ ਨਾਨਕ ਸੁੱਖ ਰੱਖੇ। ਮਸ਼ੀਨ ਵੀ ਆ ਗਈ ਆ ਤੇ ਬਸ ਹੁਣ ਦੇਖਦੇ ਆ, ਕੱਢਦੇ ਆ ਇਹਨੂੰ। ਜੀ ਮੁੰਡਾ ਗੱਡੀ ਫਾਈਨਲੀ ਨਿਕਲ ਗਈ ਆ, ਪੂਰੇ ਖੁਸ਼ ਆ। ਸਵੇਰ ਦਾ ਹੈਰਾਨ ਹੋਏ, ਜਿੰਨੀ ਕਾਹਲੀ ਕਰਦਾ ਬੰਦਾ ਉਹ ਜਿੰਨੀ ਕਾਹਲੀ ਉਨੇ ਟੋਏ। ਅੱਜ ਉਹੀ ਕੰਮ ਹੋਇਆ, ਜੇ ਜੀ ਕਾਹਲੀ ਦੀ ਹੋਈ ਜੇ ਟੋਏ ਪੈ ਗਿਆ, ਉਹੀ ਜੀ ਗੱਡੀ ਫਸ ਗਈ। ਦੇਖ ਲਓ ਗੱਲਾਂ ਸੱਚੀਆਂ ਆ ਇਹ। ਬਸ ਹੁਣ ਖਾਲੀ ਕਰਾਂ ਜਾ ਕੇ ਛੇਤੀ। ਮੁੰਡਾ ਖਾਲੀ ਲੱਗੇ ਕਰਨ, ਬਾਹਲੇ ਔਖੇ ਪਹੁੰਚੇ ਅੱਜ ਤਾਂ, ਇੱਕ ਚੱਕਰ ਵਾਲਾ ਔਖਾ ਲੱਗਿਆ। ਮੁੰਡੇ ਖਾਲੀ ਖੁੱਲੀ ਕਰਕੇ ਤੁਰ ਪਿਆ ਤੇ ਬਸ ਇਹਨਾਂ ਕਰਕੇ ਭੱਜੇ ਫਿਰਦੇ ਆ, ਕਿਆ ਕਰੀਏ। ਬਾਈ ਦੇ ਕੱਲੇ ਥੋੜੀ ਜਿਹੀ ਉਹ ਯਾਰ ਪ੍ਰੋਬਲਮ ਜੀ ਆ ਗਈ ਸੀਗੀ, ਉਹਦੇ ਕਰਕੇ ਐਮਰਜੈਂਸੀ ਪੈਸੇ ਦੀ ਲੋੜ ਸੀ। ਬਾਈ ਨੂੰ ਕਿਹਾ ਪੈਸੇ, ਬਾਈ ਕਹਿੰਦਾ ਯਾਰ ਜਾ ਕੇ ਇੱਥੇ ਤੋਂ ਫੜ ਲਿਆ ਉਹਨਾਂ ਤੋਂ। ਤੇ ਮੈਂ ਕਿਹਾ ਯਾਰ ਉਹਨਾਂ ਦਾ ਇੱਕ ਆਰਡਰ ਰਹਿੰਦਾ ਨਹੀਂ, ਅਗਲੇ ਨੇ ਐ ਪੇਮੈਂਟ ਨਹੀਂ ਦਿੰਦਾ ਹਨਾ। ਅਗਲਾ ਕਹਿੰਦਾ ਕਿ ਇੱਕ, ਫਿਰ ਅਗਲਾ ਤੈਨੂੰ ਪਤਾ ਇੱਕ ਚੀਜ਼ ਪਤਾ ਕਿ ਆਏ ਕੰਮ 'ਚ ਹੁਣ ਪੇਮੈਂਟ ਰੁਕੀ ਹੋਈ, ਆਪਾਂ ਨੇ ਅੱਜ ਦਿਹਾੜੀ ਮਾਰ ਕੇ ਮੈਂ ਹੋਰ ਕੰਮ ਛੱਡ ਕੇ ਆਪਣਾ ਪੇਮੈਂਟ ਦੇ ਚੱਕਰ 'ਚ ਚੱਕਰ ਗਿਆ ਲਾਇਆ, ਗੱਡੀ ਕਢਾਈ, ਉੱਥੇ ਫਸੀ, ਮੁੜ ਕੇ ਸਾਰੇ ਕੰਮ ਕਰਾਏ। ਇੱਕ ਕਿਉਂਕਿ ਪੇਮੈਂਟ ਰੁਕੀ ਹੋਈ ਸੀ ਤਾਂ ਸਪੈਸ਼ਲ ਚੱਕਰ ਲਾਉਣਾ ਪਿਆ ਹੈ। ਨਹੀਂ ਤੁਹਾਨੂੰ ਪਤਾ ਜਦ ਵਿਹਲੇ ਟਾਈਮ ਲਾਉਣਾ ਤਾਂ ਆਪਾਂ ਜਿੱਧਰ ਕੰਮ ਸਟਾਰਟ ਕਰਦੇ ਆ ਤਾਂ ਇਹ ਇਕੱਲੀ ਗੱਡੀ ਚੱਕੀ ਸਪੈਸ਼ਲ ਤਾਂ। ਤੇ ਆਹ ਚੀਜ਼ ਹੁੰਦਾ ਪੇਮੈਂਟ ਦਾ, ਪੇਮੈਂਟ ਰੁਕੀ ਹੋਈ ਸੀ ਤੇ ਬਾਈ ਕਹਿੰਦਾ ਯਾਰ ਪੇਮੈਂਟ ਉਹਨਾਂ ਤੋਂ ਫੜ ਲਿਆ। ਮੈਂ ਕਿਹਾ ਯਾਰ ਐ ਉਹਨਾਂ ਨੇ ਦੇਣੀ ਨਹੀਂ ਹੈਗੀ ਹਨਾ, ਫਿਰ ਤਾਂ ਕਰਕੇ ਆਰਡਰ ਲਾ ਕੇ ਤਾਂ ਪੇਮੈਂਟ ਮਿਲੀ ਆ ਹੁਣ।
ਤੇ ਬਾਕੀ ਗੁੱਥੀ ਤੇ ਖਾਸੀ ਮੋਟੀ ਹੋ ਗਈ ਆ ਤੇ ਖਾਸਾ ਕੰਮ ਹੋ ਗਿਆ ਵੈਸੇ ਤਾਂ। ਹੁਣ ਚੱਲਾਂ, ਥੋੜਾ ਜਿਹਾ ਹੋਰ ਕੰਮ ਆ, ਅੱਜ ਪਿੰਡ ਜਾ ਕੇ ਆਉਣਾ ਤੇ ਦੇਖਦਾ ਜੇ ਟਾਈਮ ਨਾਲ ਵਿਹਲਾ ਹੋ ਗਿਆ ਨਾ ਗੱਡੀ ਖੜਾ ਕੇ, ਫਿਰ ਜਾਊਂਗਾ। ਲੋ ਜੀ, ਗੱਡੀ ਗਈ ਆ ਖੜ ਤੇ ਬਸ ਹੁਣ ਚੱਲੀਏ, ਕੰਮ ਆ ਥੋੜਾ ਜਿਹਾ ਪਿੰਡ, ਹੁਣ ਜਲਦੀ ਤੋਂ ਜਲਦੀ ਉਹ ਗੱਡੀ ਲਿਆਉਣੀ ਚੱਕ ਕੇ ਪਿੰਡ ਤੋਂ ਬਸ ਫਿਰ ਤਾਂ ਕਰਕੇ। ਇਹ ਸ਼ਿਕਾਰੀ ਨਾਮ ਲਾ ਦਈਏ ਫਿਰ ਤੈਨੂੰ। ਹਾਂ ਓਏ, ਮੁਸਕ ਮਾਰਦਾ ਰਹਿੰਦਾ ਤੇ ਮੁਸਕ। ਬਾਏ।